Australia study visa ਦੀ ਗੱਲ ਕਰੀਏ ਤਾਂ ਹੁਣ ਪੰਜਾਬ, ਹਰਿਆਣਾ ਅਤੇ ਹਿਮਾਚਲ ਦੇ ਸਟੂਡੈਂਟਸ ਦੇ ਲਈ ਆਸਟ੍ਰੇਲੀਆ universities ਨੇ ਦੱਬ ਕੇ offer ਲੈਟਰ ਖੋਲ ਦਿੱਤੇ ਨੇ। ਲਗਾਤਾਰ ਅਸੀਂ visa ਵੀ ਆਂਦੇ ਦੇਖ ਰਹੇ ਹਾਂ। Visa ਬਹੁਤ ਹੀ ਵਧੀਆ ਸਕਸੈਸ ਰੇਟ ਅਸੀਂ ਜੋ ਹੈ Australia ਦੇ ਵਿੱਚ ਦੇਖ ਪਾ ਰਹੇ ਹਾਂ। ਔਰ ਨਾਲ ਦੀ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਨਾ ਸਟੇਟ ਬੋਰਡ ਵਾਲੇ ਸਟੂਡੈਂਟਸ ਦੀ, ਉਹਨਾਂ ਨੂੰ Australia study visa ਅਪਲਾਈ ਕਰਨ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਵੀ ਜ਼ਰੂਰ ਰੱਖਣਾ ਚਾਹੀਦਾ ਹੈ ਤਾਂ ਕਿ ਕਿਤੇ ਵੀ ਕੋਈ ਗਲਤੀ ਦੀ ਗੁੰਜਾਇਸ਼ ਨਾ ਰਹੇ, ਸਹੀ ਪ੍ਰੋਸੈਸ ਦੇ ਨਾਲ ਤੁਸੀਂ ਅੱਗੇ ਚੱਲ ਸਕੋ ਔਰ Australia ਦਾ study visa ਤੁਸੀਂ ਹਾਸਲ ਕਰ ਸਕੋ। ਇਸੇ ਦੇ ਉੱਪਰ ਪੂਰੀ ਇਨਫੋਰਮੇਸ਼ਨ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਸਵਾਗਤ ਹੈ ਸਾਰਿਆਂ ਦਾ, ਮੈਂ ਹਾਂ Harjot Kaur. Complete information, A to Z information ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਸਵਾਗਤ ਹੈ ਮਨਪ੍ਰੀਤ ਜੀ, ਔਰ ਜ਼ਰੂਰ ਇਹ ਸਾਰੇ ਪੁਆਇੰਟਸ ਸਟੂਡੈਂਟਸ ਨਾਲ ਸਾਂਝੇ ਕਰਨਾ ਤਾਂ ਕਿ ਸਟੂਡੈਂਟਸ ਹਰੇਕ ਪੁਆਇੰਟ ਨੂੰ ਸਮਝਦੇ ਹੋਏ, ਸਹੀ ਪ੍ਰੋਸੈਸ ਨੂੰ ਫੋਲੋ ਕਰਦੇ ਹੋਏ ਟਾਈਮਲੀ ਅਪਲਾਈ ਕਰਨ ਤੇ ਟਾਈਮਲੀ ਆਪਣਾ visa ਵੀ ਲੈ ਸਕਣ।
ਲਾਸਟ ਇਨਟੇਕ ਦੇ ਵਿੱਚ ਵੀ ਬਹੁਤ ਜ਼ਿਆਦਾ ਵੀਜ਼ਾਸ ਮਿਲੇ ਪੰਜਾਬ ਤੇ ਹਰਿਆਣਾ ਦੇ ਬੱਚਿਆਂ ਨੂੰ, ਔਰ ਇਹ ਜਿਹੜੀ ਇੱਕ ਲੋਕਾਂ ਦੇ ਵਿੱਚ ਇੱਕ ਗੱਲ ਸੀਗੀ ਕਿ ਸ਼ਾਇਦ ਪੰਜਾਬ ਤੇ ਹਰਿਆਣਾ ਦੇ ਬੱਚਿਆਂ ਨੂੰ ਅਗਰ offer ਲੈਟਰ ਮਿਲ ਰਹੀ ਹੈ ਤਾਂ ਸ਼ਾਇਦ ਵੀਜ਼ਾਸ ਨਹੀਂ ਮਿਲਣਗੇ। ਪਹਿਲਾਂ ਤਾਂ offer ਲੈਟਰ ਦਾ ਹੀ ਡਾਊਟ ਸੀ ਲੋਕਾਂ ਨੂੰ, ਪਰ universities ਨੇ offer ਲੈਟਰਾਂ ਵੀ ਖੁੱਲੇ ਦਿਲ ਨਾਲ ਦਿੱਤੀਆਂ ਤੇ high comission ਨੇ ਵੀਜ਼ੇ ਵੀ ਬਹੁਤ ਖੁੱਲੇ ਦਿਲ ਨਾਲ ਦਿੱਤੇ। ਹੁਣ ਜਿਹੜਾ ਅਗਲਾ ਇਨਟੇਕ ਆ ਰਿਹਾ July ਦੋ ਹਜ਼ਾਰ ਪੱਚੀ ਇਨਟੇਕ, ਉਹਦੇ ਵਿੱਚ ਤੇ ਤੁਸੀਂ ਆਪ ਦੇਖੋ ਕਿ ਪਿਛਲੇ ਜਿਹੜਾ ਰੁਝਾਨ ਸੀਗਾ ਉਹਨੂੰ ਦੇਖਦੇ ਹੋਏ ਕਿ high comission ਨੇ ਬਹੁਤ ਵੀਜ਼ਾਸ ਦਿੱਤੇ, ਇਸ ਕਰਕੇ ਜਿਹੜੀਆਂ universities ਨੇ ਪੰਜਾਬ ਹਰਿਆਣਾ ਬੰਦ ਕੀਤਾ ਹੋਇਆ ਸੀ ਉਹਨਾਂ ਨੇ ਵੀ ਖੋਲ੍ਹਤਾ ਔਰ ਉਹਨਾਂ ਨੇ ਰਿਕੁਆਇਰਮੈਂਟ ਵੀ ਘਟਾਤੀ ਪੰਜਾਬ ਤੇ ਹਰਿਆਣਾ ਦੇ ਬੱਚਿਆਂ ਲਈ, because ਉਹਨਾਂ ਨੂੰ ਪਤਾ ਕਿ ਜੇ ਅਸੀਂ ਨਹੀਂ visa ਲਵਾਂਗੇ ਕੋਈ ਹੋਰ ਲੈ ਲੇਗਾ, ਤਾਂ ਹਰ ਕੋਈ ਬਿਜ਼ਨਸ ਲੈਣਾ ਚਾਹੁੰਦਾ। ਸਿਰਫ ਮੈਂ ਇਹੀ ਇੱਕ ਗੱਲ ਕਹੂੰਗਾ ਕਿ ਜਿਹੜੇ ਵੀ ਬੱਚੇ ਪੰਜਾਬ ਤੇ ਹਰਿਆਣੇ ਤੋਂ ਇੱਕ ਤਾਂ ਥੋੜਾ ਜਿਹਾ ਕੋਸ਼ਿਸ਼ ਇਹੀ ਕਰਨ ਕਿ ਜਿਹੜੀ ਪਰਸੈਂਟੇਜ ਹੈ ਉਹ ਅੱਛੀ ਪਰਸੈਂਟੇਜ ਲੈਣ ਦੀ ਕੋਸ਼ਿਸ਼ ਕਰਨ, ਕਿਉਂਕਿ ਕੁਝ universities ਦੀ ਮਿਨੀਮਮ ਰਿਕੁਆਇਰਮੈਂਟ ਹੀ ਪੰਜਾਬ ਬੋਰਡ ਦੀ ਅੱਸੀ ਪਰਸੈਂਟ ਹੈ। ਤਾਂ ਫਿਰ ਹਰ ਯੂਨੀਵਰਸਿਟੀ ਦੀ ਨਹੀਂ, ਬਟ ਕੁਝ universities ਹੈ ਜਿਨ੍ਹਾਂ ਨੂੰ ਪੰਜਾਬ ਜਾਂ ਸਟੇਟ ਬੋਰਡ ਅਸੀਂ ਕਹਿ ਸਕਦੇ ਹਾਂ ਦੇ ਬੱਚੇ ਦਾ ਜਿਹੜੀ ਪਰਸੈਂਟੇਜ ਹੈ ਉਹਨਾਂ ਨੂੰ ਮੋਰ ਦੈਨ ਅੱਸੀ ਪਰਸੈਂਟ ਮਾਰਕਸ ਚਾਹੀਦੇ ਆ ਬੱਚਿਆਂ ਦੇ। ਸੋ ਜਿਹੜੇ ਵੀ ਬੱਚੇ ਪੰਜਾਬ ਬੋਰਡ ਦੇ ਵਿੱਚ ਜਾਂ ਹਰਿਆਣਾ ਬੋਰਡ ਦੇ ਵਿੱਚ ਪੜ੍ਹਦੇ ਪਏ ਆ, ਮੈਂ ਉਹਨਾਂ ਨੂੰ ਇਹੀ ਕਹੂੰਗਾ ਕਿ ਮਿਹਨਤ ਕਰਕੇ ਜਿੰਨੇ ਵੱਧ ਤੋਂ ਵੱਧ ਨੰਬਰ ਲੈ ਸਕਦੇ ਹੋ ਨੰਬਰ ਲਓ, ਤਾਂ ਜੋ ਤੁਹਾਡੀ ਐਡਮਿਸ਼ਨ ਈਜ਼ੀਲੀ ਹੋ ਸਕੇ। Visa ਤਾਂ ਈਜ਼ੀਲੀ ਹੀ ਮਿਲ ਰਿਹਾ, ਐਡਮਿਸ਼ਨ ਟਫ ਨਾ ਹੋਏ ਤੁਹਾਡੇ ਵਾਸਤੇ। ਅਗਰ ਤੁਸੀਂ ਇੱਕ ਵਾਰੀ offer ਲੈਟਰ ਲੈ ਲਈ, ਫਾਈਨੈਂਸ਼ੀਅਲਸ ਤੁਹਾਡੇ ਓਕੇ ਹੈ, ਤਾਂ visa ਨਹੀਂ ਰੁਕੇਗਾ, visa ਜ਼ਰੂਰ ਮਿਲੇਗਾ July ਇਨਟੇਕ ਦੇ ਵਿੱਚ ਔਰ ਜਨਵਰੀ ਤੋਂ ਜ਼ਿਆਦਾ ਹੀ ਮਿਲਣਗੇ ਵੀਜ਼ਾਸ। ਦੇਖੋ, ਅਗਰ ਕੋਈ ਬੱਚਾ ਮਾਸਟਰਸ ਦੇ ਵਿੱਚ ਜਾਣਾ ਚਾਹੁੰਦਾ ਤਾਂ ਗੈਪ ਦੋ ਤਰ੍ਹਾਂ, ਗੈਪ ਨੂੰ ਅਸੀਂ ਇਦਾਂ ਵੀ ਲੈ ਕੇ ਦੋ ਤਰ੍ਹਾਂ ਦੀ ਚੀਜ਼ ਹੈ ਜੀ। ਇੱਕ ਤਾਂ ਹੁੰਦਾ ਗੈਪ ਕਿ ਬੱਚਾ ਕੁਝ ਕਰ ਹੀ ਨਹੀਂ ਰਿਹਾ, ਗ੍ਰੈਜੂਏਸ਼ਨ ਕੀਤੀ ਔਰ ਵਿਹਲਾ ਘਰ ਬੈਠਾ ਹੈ, ਅਸੀਂ ਉਹਨੂੰ ਗੈਪ ਕਵਾਂਗੇ। ਲੇਕਿਨ ਅਗਰ ਬੱਚਾ ਜੌਬ ਕਰ ਰਿਹਾ, ਸੈਲਰੀ ਅਕਾਊਂਟ 'ਚ ਆ ਰਹੀ ਹੈ, ਫਿਰ ਤਾਂ ਚਾਹੇ ਬੱਚੇ ਦਾ ਤਿੰਨ ਚਾਰ ਸਾਲ ਦਾ ਵੀ ਗੈਪ ਹੈ, ਉਹ ਐਕਸਪੀਰੀਅੰਸ ਦੇ ਨਾਲ ਉਹਨੂੰ ਜਸਟੀਫਾਈ ਕਰ ਸਕਦਾ ਹੈ।
ਔਰ ਐਡਮਿਸ਼ਨ ਵੀ ਲੈ ਸਕਦਾ। ਮਾਸਟਰਸ ਦੇ ਵਿੱਚ ਬੈਨੀਫਿਟ ਇਹ ਹੈ ਕਿ ਅਗਰ ਬੈਚਲਰਸ ਦੇ ਵਿੱਚ ਅਗਰ ਅਸੀਂ ਸਕਸੈਸ ਰੇਟ ਪਿਛਲੇ ਇਨਟੇਕ ਦਾ ਦੇਖੀਏ ਮੁੰਡਿਆਂ ਦਾ ਖਾਸ ਕਰਕੇ, ਤਾਂ ਸੱਠ ਸੱਤਰ ਪਰਸੈਂਟ ਸੀ, ਲੇਕਿਨ ਮਾਸਟਰਸ ਦਾ ਮੋਰ ਦੈਨ ਅੱਸੀ ਪਰਸੈਂਟ ਸੀਗਾ। ਇਹਦਾ ਇਹਦੇ ਤੋਂ ਸਾਫ਼ ਹੈ ਕਿ ਜਿਹੜੀ high comission ਹੈ, ਉਹ ਬਹੁਤ ਖੁਸ਼ ਹੋ ਕੇ ਮਾਸਟਰਸ ਦੇ ਵਿੱਚ ਬੱਚਿਆਂ ਨੂੰ ਵੀਜ਼ਾਸ ਦਿੰਦੀ ਹੈ। ਇਸ ਕਰਕੇ ਜਿੰਨੇ ਵੀ ਬੱਚੇ ਬੈਚਲਰਸ ਦੇ ਵਿੱਚ, ਉਹ ਮਿਨੀਮਮ ਟੂ ਮਿਨੀਮਮ ਉਹਨਾਂ ਦੀ ਬੈਚਲਰ ਸੱਠ ਪਰਸੈਂਟ ਦੇ ਉੱਤੇ ਪਾਸ ਹੋਵੇ। ਕੁਝ universities ਦੇ ਵਿੱਚ ਅਗਰ ਬੱਚਾ ਸੈਕਸ਼ਨ ਟੂ, ਕੁਝ ਸੈਕਸ਼ਨਸ ਦੇ ਵਿੱਚ universities ਡਿਵਾਈਡ ਹੁੰਦੀਆਂ ਨੇ ਪੰਜਾਬ, ਹਰਿਆਣਾ ਦੀਆਂ ਜਾਂ ਇੰਡੀਆ ਦੀਆਂ, ਤਾਂ ਅਗਰ ਕੋਈ ਬੱਚਾ Top ਨੌਚ ਪੰਜਾਬ ਦੀ ਯੂਨੀਵਰਸਿਟੀ ਚੋਂ ਜਾਂ ਹਰਿਆਣਾ ਦੀ ਚੋਂ ਪੜ੍ਹ ਰਿਹਾ, ਉਹਦੇ ਸੱਠ ਪਰਸੈਂਟ ਹੋਣ। ਅਗਰ ਉਹਦੀ ਯੂਨੀਵਰਸਿਟੀ ਕੋਈ ਪ੍ਰਾਈਵੇਟ ਯੂਨੀਵਰਸਿਟੀ ਹੈ, ਤਾਂ ਉਹਦੇ ਪੈਂਹਠ ਜਾਂ ਸੱਤਰ ਪਰਸੈਂਟ ਨੰਬਰ ਹੋਣੇ ਚਾਹੀਦੇ ਆ ਗ੍ਰੈਜੂਏਸ਼ਨ ਦੇ ਵਿੱਚ। ਉਹਨੂੰ ਮਾਸਟਰਸ 'ਚ ਬਹੁਤ ਈਜ਼ੀਲੀ ਐਡਮਿਸ਼ਨ ਮਿਲ ਜਾਏਗੀ ਔਰ ਮਾਸਟਰਸ ਦੀ ਰਿਕੁਆਇਰਮੈਂਟ ਵੀ ਕੋਈ ਬਹੁਤ ਜ਼ਿਆਦਾ ਟਫ ਨਹੀਂ ਹੈਗੀ। ਕੁਝ ਯੂਨੀਵਰਸਿਟੀ ਸਾਡੇ ਕੋਲ ਹੈਗੀਆਂ ਜਿਨ੍ਹਾਂ 'ਚ ਛੇ ਨੋ ਲੈਸ ਦੈਨ ਪੰਜ ਪੁਆਇੰਟ ਪੰਜ ਤੇ ਵੀ ਮਾਸਟਰਸ 'ਚ ਐਡਮਿਸ਼ਨ ਹੋ ਜਾਂਦੀ ਹੈ। ਔਰ ਅਗਰ ਬੈਚਲਰਸ ਦੀ ਅਸੀਂ ਫੀਸ ਕਰੀਏ ਕਹੀਏ ਪੈਂਤੀ ਹਜ਼ਾਰ ਡਾਲਰ ਹੈ, ਤਾਂ ਮਾਸਟਰਸ ਦੇ ਕੁਝ ਪ੍ਰੋਗਰਾਮ ਨੇ, ਜਿੱਦਾਂ ਮਾਸਟਰਸ ਆਫ ਪਬਲਿਕ ਹੈਲਥ, ਉਹਦੀ ਸਿਰਫ ਛੱਬੀ ਹਜ਼ਾਰ ਡਾਲਰ ਫੀਸ ਹੈ, ਉਸ ਤੋਂ ਬਾਅਦ ਵੀ ਸਕਾਲਰਸ਼ਿਪ ਮਿਲ ਜਾਂਦੀ ਹੈ। ਸੋ ਮਾਸਟਰਸ ਦੇ ਬੱਚਿਆਂ ਲਈ ਵੀ ਬਹੁਤ ਓਪਰਚੁਨਿਟੀ, ਚੰਗੀ ਓਪਰਚੁਨਿਟੀ ਹੈ July ਇਨਟੇਕ। ਔਰ ਸਾਡੇ ਕੋਲ ਕੁਝ universities ਇਦਾਂ ਦੀਆਂ ਵੀ ਆਈਆਂ ਜਿਹੜੀਆਂ ਮਾਸਟਰਸ ਦੇ ਵਿੱਚ ਜੇ ਬੱਚਾ ਅਪਲਾਈ ਕਰ ਰਿਹਾ ਤਾਂ ਉਹ ਕੰਡੀਸ਼ਨਲ ਸੀਓਈ ਤੇ ਕੰਡੀਸ਼ਨਲ visa ਬਿਫੋਰ ਉਹਨਾਂ ਦਾ visa, ਜਿਹੜਾ ਬੈਚਲਰਸ ਦਾ visa ਆਉਣ ਤੋਂ ਪਹਿਲਾਂ ਹੀ ਸਾਡੇ ਕੋਲੋਂ visa ਵੀ ਲੈ ਸਕਦੇ ਨੇ ਬੱਚੇ। ਅਗਰ ਉਹਨਾਂ ਦਾ ਮੰਨ ਲਓ ਰਿਜ਼ਲਟ ਮਈ ਜੂਨ ਦੇ ਵਿੱਚ ਜਾ ਕੇ ਆਣਾ ਗ੍ਰੈਜੂਏਸ਼ਨ ਦਾ, ਡਿਗਰੀ ਉਹਨੂੰ ਅਗਸਤ 'ਚ ਮਿਲਣੀ ਹੈ, ਫੇਰ ਵੀ ਉਹ ਬੱਚੇ July ਇਨਟੇਕ ਦੇ ਵਿੱਚ ਆਪਣਾ visa ਲੈ ਸਕਦੇ ਆ। ਉਸ ਚੀਜ਼ ਦੀ ਇਨਫੋਰਮੇਸ਼ਨ ਲੈਣ ਲਈ ਬੱਚੇ ਸਾਨੂੰ ਕਾਲ ਕਰ ਸਕਦੇ ਆ ਜਾਂ ਸਾਡੇ ਆਫਿਸ 'ਚ ਵਿਜ਼ਿਟ ਕਰ ਸਕਦੇ ਆ।
ਸੋ ਮੈਨੂੰ ਪੂਰੀ ਉਮੀਦ ਹੈ ਜਿੰਨੇ ਵੀ ਸਟੂਡੈਂਟਸ ਨੇ, ਅਸੀਂ ਖਾਸ ਤੌਰ ਤੇ ਪੰਜਾਬ, ਹਰਿਆਣਾ, ਹਿਮਾਚਲ ਦੇ ਸਟੂਡੈਂਟਸ ਦੀ ਗੱਲ ਕਰ ਲਈਏ, ਸਟੇਟ ਬੋਰਡ ਤੋਂ ਪਾਸ ਆਊਟ ਸਟੂਡੈਂਟਸ ਦੀ ਗੱਲ ਕਰ ਲਈਏ, ਕਿਉਂਕਿ ਬਹੁਤ ਸਾਰੇ ਸਟੂਡੈਂਟਸ ਦੇ ਮਨ ਵਿੱਚ ਇਹ ਸਵਾਲ ਰਹਿੰਦਾ ਹੀ ਸੀ ਕਿ ਸਟੇਟ ਬੋਰਡ ਵਾਲੇ ਸਟੂਡੈਂਟਸ ਦਾ ਸ਼ਾਇਦ visa ਨਹੀਂ ਲੱਗ ਪਾਉਂਦਾ, ਪਰ ਜਿਵੇਂ ਕਿ ਮਨਪ੍ਰੀਤ ਜੀ ਨੇ ਹਰ ਇੱਕ ਪੁਆਇੰਟ ਬੜਾ ਹੀ ਕਲੀਅਰ ਕੀਤਾ, ਤੁਹਾਨੂੰ ਜ਼ਰੂਰ ਇਹਨਾਂ ਸਾਰੀਆਂ ਗੱਲਾਂ ਨੂੰ ਫੋਲੋ ਕਰੋ, ਸਹੀ ਪ੍ਰੋਸੈਸ ਦੇ ਨਾਲ ਚੱਲੋਗੇ ਤਾਂ ਹੁਣ ਹੁਣੇ ਤੋਂ ਜੋ ਹੈ offer ਲੈਟਰਸ ਤੁਹਾਨੂੰ ਮਿਲ ਸਕਦੀਆਂ ਨੇ। ਔਰ ਸਪੈਸ਼ਲੀ ਜਿਹੜੇ ਕਮਿੰਗ ਇਨਟੇਕ ਲਈ ਅਪਲਾਈ ਕਰਨਾ ਚਾਹ ਰਹੇ ਨੇ, July ਇਨਟੇਕ ਤੇ ਫੋਕਸ ਕਰ ਰਹੇ ਹੋ, ਤਾਂ ਤੁਸੀਂ ਦੇਰੀ ਬਿਲਕੁਲ ਵੀ ਨਾ ਕਰੋ ਔਰ ਇਹਨਾਂ ਸਾਰੀ ਗਾਈਡਲਾਈਨਸ ਔਰ ਸਹੀ ਸਟੈਪਸ ਨੂੰ ਫੋਲੋ ਕਰਦੇ ਹੋਏ ਅੱਗੇ ਵਧੋ। ਬਹੁਤ ਬਹੁਤ thanks Manpreet ਜੀ, ਇਹ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਦੇ ਨਾਲ ਸਾਂਝੀ ਕੀਤੀ ਹੈ। ਤੇ ਸਟੂਡੈਂਟਸ ਦੇ ਮਨ ਵਿੱਚ ਕੋਈ ਸਵਾਲ ਹੈ, ਨੰਬਰ ਡਿਸਪਲੇ ਹੈ, ਇਸ ਉੱਪਰ ਕਾਲ ਕਰੋ। ਜੇਕਰ ਤੁਸੀਂ ਮਨਪ੍ਰੀਤ ਜੀ ਨੂੰ ਮਿਲਣਾ ਚਾਹੁੰਦੇ ਹੋ ਤਾਂ ਸਟੱਡੀ ਸਕੁਏਅਰ ਅਬਰੋਡ ਦੇ ਚੰਡੀਗੜ੍ਹ ਆਫਿਸ ਤੁਸੀਂ ਵਿਜ਼ਿਟ ਕਰ ਸਕਦੇ ਹੋ। ਆਪਣੇ ਡਾਕੂਮੈਂਟਸ ਨਾਲ ਲੈ ਕੇ ਜ਼ਰੂਰ ਜਾਇਓ ਤਾਂ ਕਿ ਅਸੈਸਮੈਂਟ ਕੀਤੀ ਜਾਏ, ਉਸ ਦੇ ਅਕੋਰਡਿੰਗਲੀ ਤੁਹਾਨੂੰ ਰਾਈਟ ਪ੍ਰੋਸੈਸ ਟਾਈਮਲੀ ਜੋ ਹੈ ਸਮਝਾਇਆ ਜਾ ਸਕੇ ਤੇ ਤੁਸੀਂ ਉਸ ਪ੍ਰੋਸੈਸ ਨੂੰ ਫੋਲੋ ਕਰਦੇ ਹੋਏ ਆਪਣੀ ਸੀਟ ਲੈ ਸਕੋ, ਕੋਰਸ ਲੈ ਸਕੋ ਤੇ ਆਪਣਾ visa ਵੀ ਹਾਸਿਲ ਕਰ ਸਕੋ। ਸੋ ਅੱਗੋਂ ਵੀ ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.